वाहमत नानक शाही सौ छपंजा मुताबिक ती अठ दो हजार चौबी सिख साहेबान की एकत्रता सिकत्र श्री अकाल तख्त साहब जी विखे हो पंच सिख साहेबान के सर्बस फैसला होया ਕੇਸ ਉਤੇ ਵੀ ਸੰਗ ਬਾਦਲ ਨੇਪਾਵਰ ਦਿੱਤੀ ਮੁੱਖ ਮੰਤਰੀ ਪ੍ਰਧਾਨ ਸਰਕਾਰ ਸੱਚ ਸਦਾਰ ਸ਼ਰੋਗਰੀ ਸਰਕਾਰ ਲਈ ਦਰਪੰਧਿਆ ਹੋਇਆ ਉਹ ਜਿਹੇ ਫੈਸਲੇ ਨਾਲ ਜਿਸ ਨਾਲ ਪੰਚਤਕ ਰੂਪ ਦੇ ਅਪਸਨੋ ਬਹੁਤ ਭਾਰੀ ਤਾਲ ਕੀ ਸ਼੍ਰਾਮਣੀ ਅਕਾਲੀ ਦਲ ਦੇ ਹਾਲਤ ਬਹੁਤ ਬਦਲੀ ਹੋਏ ਸਿਰਫ ਹਿੱਤਾਂ ਨੂੰ ਬਹੁਤ ਭਾਰੀ ਨੁਕਸਾਨ ਹੋਇਆ ਇਸ ਲਈ 2007 ਨੂੰ 2012 کې ਸਰਕਾਰ ਵਿੱਚ موجود رہے ਇਸ ਦੇ ਭਾਈ ਬਾੜ ਸਿੱਖ ਕੈਬਨਟ ਮੰંત્રી ਜੇਸ ਸੁਪੰਦੀ ਆਪਣਾ ಸ್ಪਸ਼ਟੀਕਰਨ 15 ਤਾਰੀਖ ਦੇ ਅੰਦਰ ਅੰਦਰ ਨਿੱਜੀ ਰੂਪ ਵਿੱਚ ਪੇਸ਼ ਬੋਟੇ ਸ਼੍ਰੀ ਆਕਾਸ਼ਪਤ ਸਹਿਬ ਜੀ ਦੇ ਦੇਰ ਸੁਪਰੀ ਸੰਗ ਬਾਦਲ ਜਨਰਤਰ ਮਹਾਦੇ ਸਿੱਖੀ ਤਰ੍ਹਾਂ ਸ਼੍ਰੀ ਆਕਾਸ਼ਪਤ ਸਹਿਬ ਜੀ ਉੱਤੇ ਛੜੀ ਵਰੰਸਾ ਤੇ ਵੀ ਹਜ਼ੂਰੀ ਬਣ सिख संगत सिख सब हाजरी अपने बैठे हुए गुनाह की अकाल तख साहब जी तो तरफ स्पष्ट किया जाता है जी का खालसा वादी वादा सच्ड श्री हरिमंत्र साहिब

ਸੱਤ ਪਦਾ ਚਲੋਣ ਪ੍ਰਤੀਤ ਕਰਨ ਲਈ ਦਰਜ ਹੋਇਆ ਉਹ ਜਿਹੇ ਫੈਸਲੇ ਲਾਇਏ ਜਿਸ ਨਾਲ ਪੰਖਤ ਸ੍ਰੋਤ ਦੇ ਆਪਸ ਨੂੰ ਬਹੁਤ ਭਾਰੀ ਤਾਲਕੀ ਚ ਸ਼੍ਰਮਣੀ ਅਕਾਲੀ ਦਲ ਦੇ ਹਾਲਤ ਬਹੁਤ ਸਖਲੀ ਹੋਏ ਸਿਰਫ ਹਿੱਤਾਂ ਨੂੰ ਬਹੁਤ ਭਾਰੀ ਨੁਕਸਾਨ ਹੋਇਆ ਇਸ ਲਈ 2007 ਤੋਂ 2017 ਤੱਕ ਸਰਕਾਰ ਵਿੱਚ ਮੌਜੂਦ ਰਹੇ ਇਸ ਦੇ ਭਾਈਵਾਲ ਸਿੱਖ ਕੈਬਨਟ ਮੰਤਰੀ ਇਸ ਸੋਪਾਨਤੇ ਆਪਣਾ ਸਪਸ਼ਟੀਕਰਨ 15 ਤਾਰikh ਦੇ ਅੰਦਰ ਅੰਦਰ ਨਿਯਤ ਰੂਪ ਵਿੱਚ ਪੇਸ਼ ਬੋਟੇ ਸ਼੍ਰੀ ਅਕਾਲ ਪਤਸ਼ਾਹ ਜੀ ਦੇ ਵਿਖੇ ਡੇਰ ਸੋਪੀਰ ਸੰਗਵਾਦ ਜੰਨਾ ਚਤ ਨਾੜੇ ਸਿੱਖ ਦੀ ਤਰ੍ਹਾਂ ਸ਼੍ਰੀ ਅਕਾਲ ਪਤਸ਼ਾਹ ਜੀ ਉੱਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਸਿੱਖ ਸੰਗਤ ਦੇ 5 6 ਸਰਪੰਚ ਦੀ ਹਾਜ਼ਰੀ ਵਿੱਚ ਆਪਣੇ ਦਿੱਤੇ ਹੋਏ ਗੁਨਾਹਾਂ ਦੀ ਅਪੀਖੀ ਬਖਸ਼ और तो का सहज तरफ भी प्रश्न किया जाता है वाजिव जी का खालसा वाहन जी का खासा जी तो।